ਜਿਹਦੇ ਵਿੱਚ ਇੱਕ ਮਾਈਨਰ ਕੁੜੀ ਦੇ ਨਾਲ ਜਿਹੜਾ ਹੈ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ, ਉਹਨੇ ਰੇਪ ਕੀਤਾ ਸੀ, ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ 16 ਫਰਵਰੀ ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ 64, 61 ਜਿਹੜੀ ਆਪਣੀ ਭਾਰਤੀ ਨਿਆਂ ਸੰਹਿਤਾ ਔਰ ਪੋਕਸੋ ਐਕਟ ਤੇ ਐਸਸੀ ਐਸਟੀ ਐਕਟ ਦੇ ਤਹਿਤ, ਜਿਹਦੇ 'ਚ ਇੱਕ ਦੋ ਦੋਸ਼ੀ ਸੀਗੇ, ਸਰਪੰਚ ਹਰਵਿੰਦਰ ਸਿੰਘ ਤੇ ਦੂਜਾ ਸੀਗਾ ਮਨਦੀਪ ਸਿੰਘ, ਜਿਹੜਾ ਇਹਦੇ ਨਾਲ ਸੀਗਾ, ਜਿਹਨੇ ਇਹਨੂੰ ਕੁੜੀ ਨੂੰ ਲਿਜਾ ਕਰਕੇ ਉੱਥੇ ਹੋਟਲ ਵਿੱਚ ਛੱਡਿਆ ਸੀਗਾ। ਦੋਸ਼ੀ ਮਨਦੀਪ ਸਿੰਘ ਨੂੰ ਤਾਂ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਸੇ ਦਿਨ, ਬਟ ਜਿਹੜਾ ਸਰਪੰਚ ਹੈਗਾ ਹਰਵਿੰਦਰ ਸਿੰਘ, ਉਹ ਕਾਫੀ ਸਮੇਂ ਤੋਂ ਭਗੌੜਾ ਸੀਗਾ, ਜਿਹਦੇ ਰਿਗਾਰਡਿੰਗ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਸੀਗੀਆਂ, ਤਫਤੀਸ਼ ਕੀਤੀ ਜਾ ਰਹੀ ਸੀਗੀ ਔਰ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫੜਨ ਵਾਸਤੇ ਕਾਫੀ ਥਾਵਾਂ ਤੇ ਆਪਾਂ ਰੇਡ ਕੀਤੀਆਂ। ਇੱਕ ਜਿਹੜਾ ਇਹਦਾ ਮੈਨੇਜਰ ਸੀਗਾ, ਉਸ ਮੈਨੇਜਰ ਨਛੱਤਰ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ, ਕਿਉਂਕਿ ਉਹਨੇ ਇਹਨੂੰ ਇੱਕ ਸਿਮ ਲੈ ਕਰਕੇ ਦਿੱਤਾ ਸੀਗਾ, ਅੱਗੇ ਠਹਿਰ ਕਰਵਾਈ ਸੀ, ਜਿਹਦੇ ਰਿਗਾਰਡਿੰਗ ਇੱਕ ਵੱਖਰਾ ਪਰਚਾ ਜਿਹੜਾ ਹੈ ਪੁਲਿਸ ਵੱਲੋਂ ਮੁਕੱਦਮਾ ਨੰਬਰ 23 1 ਮਾਰਚ ਨੂੰ ਦਰਜ ਕੀਤਾ ਗਿਆ ਸੀਗਾ 249 ਬੀਐਨਐਸ ਦੇ ਤਹਿਤ ਔਰ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰੀ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹਦੀ ਠਹਿਰ ਜਿਹੜੀ ਹੈਗੀ ਹੈ ਮੁੱਲਾਂਪੁਰ ਸਾਈਡ ਦਾਖੇ ਸੀਗੀ, ਉੱਥੇ ਜਾ ਕਰਕੇ ਪੁਲਿਸ ਨੇ ਰੇਡ ਕੀਤੀ ਤੇ ਉੱਥੋਂ ਜਿਹੜਾ ਹੈਗਾ ਪੁਲਿਸ ਨੂੰ ਚਕਮਾ ਦੇ ਕਰਕੇ ਫਰਾਰ ਹੋਣ ਵਿੱਚ ਕਾਮਯਾਬ ਹੋਇਆ। ਔਰ ਪੁਲਿਸ ਵੱਲੋਂ ਹੋਰ ਤਫਤੀਸ਼ ਵਿੱਚ ਜਿਹੜਾ ਹੈਗਾ, ਜਿਹੜਾ ਉੱਥੋਂ ਦਾ ਇੱਕ ਐਕਸ ਸਰਪੰਚ ਸੀਗਾ ਅਮਨਦੀਪ ਸਿੰਘ ਅਮਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਵੀ ਜਿਹੜਾ ਠਹਿਰ ਦੇਣ ਵਿੱਚ ਜਿਹੜਾ ਰੋਲ ਸੀਗਾ, ਉਹਨੂੰ ਉਹਦੇ ਵਿੱਚ ਗ੍ਰਿਫਤਾਰੀ ਪਾਈ ਗਈ। ਔਰ ਜਦੋਂ ਉਹਦੀ ਪੁੱਛਗਿੱਛ ਫਰਦਰ ਕੀਤੀ ਆਪਾਂ ਤੇ ਸਾਨੂੰ ਪਤਾ ਲੱਗਾ ਕਿ ਇਹਦਾ ਇੱਕ ਕਜ਼ਨ ਹੈਗਾ ਜਿਹੜਾ ਕਿ ਆਈਸਲੈਂਡ ਦਾ ਸਿਟੀਜ਼ਨ ਹੈਗਾ, ਉਹ ਇਹਨੂੰ ਪਨਾਹ ਦੇਣ ਵਿੱਚ ਜਿਹੜਾ ਸੀਗਾ ਨਾਲ ਸੀਗਾ। ਉਹਦੀ ਆਪਾਂ ਐਲਓਸੀ ਖੁਲਵਾਈ, ਜਿਹੜਾ ਕਿ ਮੁੰਬਈ ਏਅਰਪੋਰਟ ਤੇ ਡਿਟੇਨ ਕੀਤਾ ਗਿਆ। ਉਹ ਤੋਂ ਵੀ ਆਪਾਂ ਫਰਦਰ ਇਨਵੈਸਟੀਗੇਸ਼ਨ ਕੀਤੀ, ਪੁੱਛਗਿੱਛ ਕੀਤੀ। ਤਫਤੀਸ਼ ਦੌਰਾਨ ਜਿਹੜੀ ਇਹਦੀ ਵਾਈਫ ਹੈਗੀ ਹੈ ਮਨਪ੍ਰੀਤ ਕੌਰ, ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਕਿਉਂਕਿ ਇਹਦਾ ਕੋਈ ਸਾਨੂੰ ਕਲੂ ਨਹੀਂ ਮਿਲ ਰਿਹਾ ਸੀਗਾ ਤੇ ਇਹਦੇ ਵਾਸਤੇ ਆਪਾਂ ਪ੍ਰੈਸ ਨੋਟ ਜਾਰੀ ਕਰਕੇ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਕਿ ਜੋ ਵੀ ਬੰਦਾ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦਊਗਾ, ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਅੱਜ ਸਾਡੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਜਿਹੜਾ ਪੁਲਿਸ ਵੱਲੋਂ ਪ੍ਰੈਸ਼ਰ ਮੇਨਟੇਨ ਕੀਤਾ ਗਿਆ ਸੀਗਾ, ਜਿੰਨੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾਂ ਹੈਗੀਆਂ ਨੇ, ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮਛੇੜੀ ਦੇ ਕੋਲ ਪੇਸ਼ ਹੋਇਆ ਹੈਗਾ ਔਰ ਇਹਦੀ ਗ੍ਰਿਫਤਾਰੀ ਜਿਹੜੀ ਕਿ ਪੁਲਿਸ ਨੇ ਪਾ ਲਈ ਹੈਗੀ। ਹੁਣ ਇਹਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ ਪੇਸ਼ ਕਰਾ ਕਰਕੇ ਆਪਾਂ ਇਹਦਾ ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਕਿ ਤਫਤੀਸ਼ ਜਦੋਂ ਆਪਾਂ ਚੱਲ ਰਹੇ ਸੀ, ਪਰਚਾ ਹੋਣ ਤੋਂ ਬਾਅਦ ਇਹ ਕਿੱਥੇ ਕਿੱਥੇ ਠਹਿਰਿਆ, ਹੋਰ ਕਿਹਦੀ ਕਿਹਦੀ ਮਦਦ ਇਹਨੇ ਲਈ ਹੈ ਜਾਂ ਹੋਰ ਕਿਸੇ ਕ੍ਰਾਈਮ ਵਿੱਚ ਵੀ ਇਹਦਾ ਕੋਈ ਰੋਲ ਹੈ ਜਾਂ ਨਹੀਂ ਹੈ। ਸਾਰੀਆਂ ਗੱਲਾਂ ਆਪਾਂ ਇਹ ਤੋਂ ਪੁੱਛਗਿੱਛ ਕਰਕੇ ਕੱਢਾਂਗੇ। ਸਰੈਂਡਰ ਕੀਤਾ ਹੈਗਾ ਨੇ, ਇਹ ਪੇਸ਼ ਹੋਇਆ ਸਾਡੀ ਪੁਲਿਸ ਕੋਲ। ਸਾਡਾ ਉੱਥੇ ਡੂਮਛੇੜੀ ਨਾਕਾ ਸੀਗਾ, ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ। ਸਾਡੇ ਐਸਐਚਓ ਸਾਹਿਬ ਦੀ ਪੰਜ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀਗੀਆਂ। ਇਸ ਤੋਂ ਇਲਾਵਾ ਸੀਆਈਏ ਸਟਾਫ ਦੀਆਂ ਆਲਮੋਸਟ ਚਾਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ, ਜਿਹਦੇ 'ਚ ਆਪਾਂ ਮੋਹਾਲੀ, ਮੁੱਲਾਂਪੁਰ, ਜਗਰਾਉਂ ਦੇ ਏਰੀਏ ਵਿੱਚ, ਆਪਣੇ ਏਰੀਏ ਵਿੱਚ, ਇੱਥੇ ਨੂਰਪੁਰ ਬੇਦੀ ਵੀ ਆਪਾਂ ਕੁਝ ਰੇਡਸ ਕੀਤੀਆਂ ਸੀਗੀਆਂ ਲਗਾਤਾਰ। ਈਵਨ ਆਪਾਂ ਆਊਟ ਆਫ ਸਟੇਟ ਵੀ ਜਾ ਕਰਕੇ ਆਏ ਹਾਂ ਔਰ ਜਦੋਂ ਸਾਨੂੰ ਪਤਾ ਲੱਗਾ ਕਿ ਇਹਦਾ ਭਰਾ ਜਿਹੜਾ ਕਜ਼ਨ ਹੈਗਾ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਮਿੰਟੋ ਮਿੰਟੀ ਆਪਾਂ ਐਲਓਸੀ ਖੁਲਵਾ ਕਰਕੇ ਉਹਨੂੰ ਰਾਤ ਨੂੰ ਡਿਟੇਨ ਕਰਵਾਇਆ ਔਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਫਲਾਈਟ ਰਾਹੀਂ ਜਾ ਕਰਕੇ ਇਹਨੂੰ ਉੱਥੋਂ ਲੈ ਕਰਕੇ ਆਈ ਹੈਗੀ ਹੈ ਤੇ ਕਾਫੀ ਤਗੜੀ ਮਿਹਨਤ ਕੀਤੀ ਸਾਡੇ ਪੁਲਿਸ ਟੀਮ ਨੇ ਔਰ ਇਹਦੇ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ ਹੈ, ਕੋਈ ਇਨੋਸੈਂਟ ਹੈਗਾ, ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਵਾਂਗੇ।